ਅਸੀਂ ਪਹੁੰਚੇ ਜੀ, ਜਿਹੜਾ ਮੁੱਦਾ ਤੁਹਾਨੂੰ ਪਤਾ ਹੀ ਹੈ ਜੀ, ਇਹ ਆਪਣੇ ਪੰਜਾਬ ਦੇ ਵੈਸੇ ਕਹਿੰਦੇ ਨੇ ਨਾਮਵਰ ਕਲਾਕਾਰ ਨੇ, ਪਰ ਅਸੀਂ ਨਹੀਂ ਇਹ ਚੀਜ਼ ਨੂੰ ਮੰਨਦੇ ਵੀ ਨਾਮਵਰ ਕਲਾਕਾਰ ਨੇ। ਅਸੀਂ ਚਹੇਤੇ ਆ ਉਹਨਾਂ ਦੇ ਜੀ। ਅਸੀਂ ਕਹਿੰਦੇ ਸਾਡੇ ਫੈਨ ਫੋਲੋਅਰ ਨੇ ਜੀ, ਅਸੀਂ ਉਹਨਾਂ ਦੇ ਫੈਨ ਆ ਲੋਕ, ਤੇ ਉਹ ਸਾਡੇ ਜਿਹੜੇ ਅਸੀਂ ਫੈਨ ਕਹਾਉਣੇ ਆ ਤੇ ਉਹਨਾਂ ਨੂੰ ਉਹ ਗਲਤ ਬੋਲਦੇ ਨੇ ਜੀ। ਸਾਡੀ ਕੋਈ ਉਹਨਾਂ ਨਾਲ, Gulab sidhu ਨਾਲ ਕੋਈ ਨਿਜ਼ੀ ਦੁਸ਼ਮਣੀ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦਾ ਉਹ ਨਹੀਂ। ਅਸੀਂ ਚਾਹੁੰਦੇ ਆ ਵੀ ਇਹ ਕਲਾਕਾਰ ਸਾਡੇ ਪੰਜਾਬ ਦਾ ਮਾਣ ਨੇ ਜੀ, ਪੰਜਾਬ ਦਾ ਕਲਚਰ ਗਾਉਂਦੇ ਨੇ, ਮਾਣ ਸੀ, ਵਧੀਆ ਗੀਤ ਗਾਉਂਦੇ ਸੀ, ਪਰ ਅੱਜ ਹੀ ਸਾਡੇ ਖਿਲਾਫ, ਪੰਚਾਇਤਾਂ ਦੇ ਖਿਲਾਫ, ਇਕੱਲੇ ਪੰਚਾਇਤਾਂ ਸਰਪੰਚਾਂ ਦੇ ਖਿਲਾਫ ਨਹੀਂ ਜੀ, ਪਿੰਡ ਦੇ ਖਿਲਾਫ, ਪਿੰਡ ਦੇ ਲੋਕਾਂ ਨੂੰ ਵੀ ਗਾਲ ਕੱਢੀ ਹੈ ਜੀ। ਪਿੰਡ ਕੁੱਟਣਾ, ਸਰਪੰਚ ਕੁੱਟਣੇ ਆ, ਇਹ ਕੋਈ ਵਧੀਆ ਗੱਲ ਨਹੀਂ ਜੀ। ਇਹ ਸਾਡੇ ਜਿੰਨੇ ਵੀ ਸਰਪੰਚ ਭਰਾ ਨੇ, ਸਾਡੇ ਭਾਵਨਾ ਨੂੰ ਠੇਸ ਪਹੁੰਚੀ ਹੈ ਜੀ, ਇਹਦੀ ਸਖਤ ਤੋਂ ਸਖਤ ਨਿੰਦਾ ਕਰਦੇ ਹਾਂ ਅਸੀਂ। ਵੋਟਾਂ ਪਾ ਕੇ ਮਾਣ ਬਖਸ਼ਿਆ ਸਾਨੂੰ, ਸਰਪੰਚ ਬਣਾਇਆ, ਸਾਨੂੰ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ। ਦੇਖੋ ਜੀ, ਗਲਤੀਆਂ, ਇਨਸਾਨ ਗਲਤੀਆਂ ਦਾ ਪੁਤਲਾ ਜੀ, ਹਰ ਇੱਕ ਤੋਂ ਗਲਤੀ ਹੋ ਜਾਂਦੀ ਹੈ, ਪਰ ਇਨਸਾਨ ਉਹੀ ਹੈ ਜੀ ਦੁਨੀਆ ਦੇ ਉੱਤੇ ਜਿਹੜਾ ਬੰਦਾ ਗਲਤੀ ਕਰਕੇ ਗਲਤੀ ਮੰਨ ਲੇ, ਉਹ ਤੋਂ ਵੱਡਾ ਇਨਸਾਨ ਕੋਈ ਨਹੀਂ। ਮੈਂ ਤਾਂ ਇਹੀ ਚੀਜ਼ ਸਮਝਦਾ। ਦੇਖੋ ਸਾਡਾ, ਅਸੀਂ ਪਤਾ ਨਹੀਂ ਮੇਥੋਂ ਛੋਟਾ ਜਾਂ ਵੱਡਾ, ਮੈਂ ਉਹਨੂੰ ਕਰੀਬੀ ਤੋਂ ਜਾਣਦਾ ਜੀ, ਪਰ ਮੈਂ ਕੋਸ਼ਿਸ਼ ਕੀਤੀ ਉਹਨਾਂ ਨਾਲ ਮਿਲਣ ਦੀ, ਉਹਨਾਂ ਨਾਲ ਸੰਪਰਕ ਕਰਨ ਦੀ, ਮੈਨੂੰ ਨੰਬਰ ਨਹੀਂ ਮਿਲਿਆ ਜੀ। ਜੇ ਗੱਲ ਕੀਤੀ ਤਾਂ ਉਹਨਾਂ ਨਾਲ ਗੱਲ ਕਰਨ ਦੀ, ਮੈਨੂੰ ਪਤਾ ਲੱਗਿਆ ਕਹਿੰਦੇ ਜੀ ਉਹਨਾਂ ਦੇ ਜਿਹੜੇ ਕੋਈ OSD ਨੇ ਮੂਹਰਲੇ ਬੰਦੇ, ਉਹ ਫੋਨ ਤੇ ਗੱਲ ਕਰਦੇ ਆ। ਤੇ ਅਸੀਂ ਚਾਹੁੰਦੇ ਸੀ ਵੀ ਦੇਖੋ ਵੀ ਜੇ ਕੋਈ ਗੱਲਬਾਤ ਹੋ ਗਈ, ਅਸੀਂ ਉਹਨੂੰ ਬੈਠ ਕੇ ਨਜਿੱਠ ਲਈਏ ਜੀ, ਹਨਾ, ਬੈਠ ਕੇ ਨਜਿੱਠ ਲਈਏ, ਪਰ ਸਾਡੇ ਨਾਲ ਰਾਬਤੇ 'ਚ ਨਹੀਂ ਆਏ ਜੀ। ਅੱਜ ਅਸੀਂ ਫਿਰ ਇਕੱਠ ਕੀਤਾ, ਅੱਜ ਤਾਂ ਬਲਾਕ ਦਾ ਇਕੱਠ ਹੀ ਹੈ ਜੀ। ਕੱਲ੍ਹ ਨੂੰ ਜੇ ਉਹ ਸਾਡੇ ਨਾਲ ਨਾ ਬੈਠ ਕੇ ਕਿਸੇ ਤਰ੍ਹਾਂ ਦੀ ਕੋਈ ਡਿਸਕਸ਼ਨ ਕੀਤੀ ਤਾਂ ਇਹ ਅੱਗੇ ਮਸਲਾ ਵਧੂਗਾ।